ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪੁੱਜੇ ਹਾਂ ਗੁਰਦੁਆਰਾ ਸ਼ਹੀਦ ਭਾਈ ਬਚਿੱਤਰ ਸਿੰਘ ਜੀ,
ਜਿੱਥੇ ਭਾਈ ਬਚਿੱਤਰ ਸਿੰਘ ਜੀ ਨੇ ਆਪਣੇ ਅੰਤਿਮ ਸਾਹ ਲਏ। ਇਹ ਸਥਾਨ ਹੈ ਪੰਜ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ। ਇਸ ਸਥਾਨ ਤੇ ਭਾਈ ਸਾਹਿਬ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠਾ ਸਾਹਿਬ ਸ਼ੋਭਿਤ ਆ ਤੇ ਉਹ ਖੂਹ ਆ ਜਿਸ ਖੂਹ ਤੇ ਪੰਜ ਗੁਰੂ ਸਾਹਿਬ ਨੇ ਇਸ਼ਨਾਨ ਕੀਤਾ। ਜਦੋਂ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਨੂੰ ਰਿਹਾ ਕਰਵਾ ਕੇ ਆ ਰਹੇ ਸਨ ਤਾਂ ਇੱਥੇ ਆਏ ਤੇ ਸ਼ਮਸ ਖਾਨ ਜੋ ਕੋਟਲਾ ਨਿਹੰਗ ਦਾ ਰਹਿਣ ਵਾਲਾ ਸੀ, ਰਾਜਾ ਸੀ ਕਹਿ ਲਈਏ, ਜੋ 84 ਪਿੰਡਾਂ ਦਾ ਮਾਲਕ ਸੀ, ਤਾਂ ਉਸਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ 52 ਰਾਜਿਆਂ ਸਮੇਤ ਇੱਥੇ ਆਉਣ, ਉਹਨਾਂ ਦੇ ਘਰ ਆਉਣ। 52 ਰਾਜਿਆਂ ਸਮੇਤ ਗੁਰੂ ਸਾਹਿਬ ਇੱਥੇ ਆਏ ਤੇ ਗੁਰੂ ਸਾਹਿਬ ਨੇ ਇੱਕ ਰਾਤ ਜਦੋਂ ਠਹਿਰੇ ਤਾਂ ਉਹਨਾਂ ਨੇ ਇੱਥੇ ਹੀ ਇਸ਼ਨਾਨ ਕੀਤਾ ਸੀ ਇਸ ਖੂਹ ਤੋਂ। ਉਹਨਾਂ ਨੇ ਇਸੇ ਖੂਹ ਤੋਂ ਇਸ਼ਨਾਨ ਕੀਤਾ ਤੇ ਗੁਰੂ ਹਰਗੋਬਿੰਦ ਸਾਹਿਬ ਤੋਂ ਇਲਾਵਾ ਹੋਰ ਪੰਜ ਗੁਰੂ ਸਾਹਿਬ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ ਜਦੋਂ ਦਿੱਲੀ ਨੂੰ ਸੀਸ ਦੇਣ ਗਏ, ਚਾਂਦਨੀ ਚੌਕ ਦੀ ਸ਼ਹੀਦੀ ਤੋਂ ਪਹਿਲਾਂ ਇੱਥੇ ਆਏ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਇੱਥੇ ਆਏ। ਉਹਨਾਂ ਦੇ ਇਤਿਹਾਸ ਜਿਵੇਂ ਭੱਠਾ ਸਾਹਿਬ ਚਾਰ ਵਾਰ ਗੁਰੂ ਸਾਹਿਬ ਆਏ ਤੇ ਉਸ ਤੋਂ ਬਾਅਦ ਇੱਥੇ ਵੀ ਕੋਟਲਾ ਨਿਹੰਗ ਖਾਂ ਉਹਨਾਂ ਨੂੰ ਲੈ ਕੇ ਆਇਆ। ਤੇ ਇਸ ਤਰਫ ਜੋ ਹੈ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠਾ ਬਣਿਆ ਹੋਇਆ ਹੈ। ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਗਏ ਸਨ। ਸੋ ਉਹਨਾਂ ਦੇ ਸ਼ਹੀਦੀ ਉਪਰੰਤ ਇੱਥੇ ਉਹਨਾਂ ਦਾ ਸੰਸਕਾਰ ਕੀਤਾ ਸੀ। ਇਹ ਉਹਨਾਂ ਦਾ ਅੰਗੀਠਾ ਸਾਹਿਬ ਸੁਸ਼ੋਭਿਤ ਹੈ। ਇਹ ਸ਼ਹੀਦ ਬਚਿੱਤਰ ਸਿੰਘ ਨੇ ਜਿਨ੍ਹਾਂ ਨੇ ਨਾਗਣੀ ਬਰਛੀ ਦੇ ਨਾਲ ਮਸਤ ਹਾਥੀ ਦਾ ਮੁਕਾਬਲਾ ਕੀਤਾ ਸੀ ਤੇ ਹਾਥੀ ਦੇ ਜਦੋਂ ਬਰਛੀ ਮਾਰੀ ਸੀ, ਨਾਗਣੀ ਬਰਛੀ, ਤਾਂ ਹਾਥੀ ਵਾਪਸ ਆਪਣੀਆਂ ਫੌਜਾਂ ਨੂੰ ਕੁਚਲਦਾ ਮੁੜ ਗਿਆ ਸੀ। ਆਓ ਜੀ ਹੁਣ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਦੇ ਹਾਂ। 24 ਘੰਟੇ ਲੰਗਰ ਚੱਲਦਾ ਰਹਿੰਦਾ ਹੈ ਦਿਨ ਰਾਤ। ਹੁਣ ਅਸੀਂ ਉੱਧਰ ਵੀ ਦਰਸ਼ਨ ਕਰਾਂਗੇ। ਉਹ ਕਿਲ੍ਹਾ ਜੋ ਹੈ ਇਹ ਢਹਿ ਚੁੱਕਿਆ, ਦੇਖੋ ਦੀਵਾਰ ਹੁਣ ਕੀਤੀ ਜਾ ਰਹੀ ਹੈ, ਕਿਲ੍ਹਾ ਢਹਿ ਚੁੱਕਿਆ ਹੈ। ਕਿਲ੍ਹਾ ਇਹ ਕੋਟਲਾ ਨਿਹੰਗ ਖਾਂ ਦਾ ਸੀ। ਕੋਟਲਾ ਨਿਹੰਗ ਖਾਂ ਸ਼ਮਸ ਖਾਂ ਦਾ ਪੁੱਤਰ ਸੀ। ਸ਼ਮਸ ਖਾਂ ਜਦੋਂ ਛੇਵੇਂ ਪਾਤਸ਼ਾਹ ਇੱਥੇ ਆਏ ਤਾਂ ਸ਼ਮਸ ਖਾਂ ਨੇ ਉਹਨਾਂ ਦੀ ਸੇਵਾ ਕੀਤੀ ਤੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਮੈਂ 84 ਪਿੰਡਾਂ ਦਾ ਮਾਲਕ ਹਾਂ, ਪਰ ਮੇਰੇ ਕੋਲ ਕੋਈ ਔਲਾਦ ਨਹੀਂ ਹੈ ਇਹਨਾਂ 84 ਪਿੰਡਾਂ ਦੀ ਜਗੀਰ ਸਾਂਭਣ ਲਈ। ਸੋ ਗੁਰੂ ਸਾਹਿਬ ਨੇ ਵਰ ਦਿੱਤਾ ਸੀ ਕਿ ਤੇਰੇ ਦੋ ਪੁੱਤਰ ਹੋਣਗੇ, ਤਾਂ ਉਹਦੇ ਦੋ ਪੁੱਤਰ ਹੋਏ, ਕੋਟਲਾ ਨਿਹੰਗ ਖਾਂ, ਜਿਹਦੇ ਨਾਂ ਤੇ ਪਿੰਡ ਵਸਿਆ ਹੋਇਆ ਹੈ। ਤੁਸੀਂ ਕਿਲ੍ਹਾ ਦੇਖੋ ਕਿੱਦਾਂ ਢਹਿ ਢੇਰੀ ਹੋ ਚੁੱਕਿਆ ਹੈ। ਇਹਦੀ ਸਾਂਭ ਸੰਭਾਲ ਦੀ ਕੋਈ ਜ਼ਿੰਮੇਵਾਰੀ ਨਹੀਂ, ਨਵੀਆਂ ਇੱਟਾਂ ਲਾ ਕੇ ਹੁਣ ਕੰਧ ਕੀਤੀ ਜਾ ਰਹੀ ਹੈ ਦੀਵਾਰ, ਪਰ ਕਿਲ੍ਹੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ ਕਿ ਸਾਨੂੰ ਆਪਣੀ ਵਿਰਾਸਤ ਨੂੰ ਸਾਂਭਣਾ ਚਾਹੀਦਾ ਹੈ।
ਇਹ ਉਹੀਓ ਸਥਾਨ ਆ ਜਿਸ ਸਥਾਨ ਤੇ ਭਾਈ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਲਿਆਂਦਾ ਗਿਆ ਸੀ। ਸੋ ਕੋਟਲਾ ਨਿਹੰਗ ਖਾਂ ਇੱਥੇ ਭਾਈ ਬਚਿੱਤਰ ਸਿੰਘ ਜੀ ਨੂੰ ਹੋਰ ਸਿੰਘਾਂ ਸਮੇਤ ਲਿਆਏ, ਕਿਉਂਕਿ ਗੁਰੂ ਸਾਹਿਬ ਇੱਥੇ ਠਹਿਰੇ ਹੋਏ ਸੀ। ਕਿੰਨੀ ਖਸਤਾ ਹਾਲਤ ਆ, ਅੰਦਰ ਜਾ ਕੇ ਅਸੀਂ ਦੇਖਦੇ ਹਾਂ, ਕੋਈ ਇਸਦੀ ਦੇਖਭਾਲ ਕਰਨ ਵਾਲਾ ਨਹੀਂ ਹੈਗਾ। ਖੈਰ, ਹੁਣ ਬੁੱਢਾ ਦਲ ਜਿਹੜਾ ਹੈ ਉਹ ਇਹਦੀ ਸਾਂਭ ਸੰਭਾਲ ਕਰ ਰਿਹਾ ਹੈ। ਅੱਗੇ ਦੇਖੋ ਤੁਸੀਂ ਕਿਵੇਂ ਹਾਲਾਤ ਆ, ਪੁਰਾਣੀਆਂ ਇੱਟਾਂ ਲੱਗੀਆਂ ਹਨ, ਨਵੀਆਂ ਇੱਟਾਂ ਅੱਜ ਕੱਲ੍ਹ ਦੇ ਸਮੇਂ ਦੇ ਲਾਈਆਂ ਹੋਈਆਂ, ਪਰ ਦਰਾੜਾਂ ਆ ਚੁੱਕੀਆਂ ਹੈ। ਸਾਂਭ ਸੰਭਾਲ ਇਹਦੀ ਇੰਨੀ ਖਾਸ ਢੰਗ ਨਾਲ ਕੀਤੀ ਨਹੀਂ ਜਾ ਰਹੀ, ਕਿਉਂਕਿ ਅਸੀਂ ਪਿਛਲੇ ਪਾਸੇ ਵੀ ਦਿਖਾਇਆ ਕਿ ਦੀਵਾਰਾਂ ਕਿਸ ਤਰ੍ਹਾਂ ਢਹਿ ਚੁੱਕੀਆਂ ਨੇ। ਹੁਣ ਨਵੀਂ ਦੀਵਾਰ ਜਿਹੜੀ ਹੈ ਉਸਾਰੀ ਕੀਤੀ ਜਾ ਰਹੀ ਹੈ। ਆਪਣੀਆਂ ਪੁਰਾਤਨ ਜੋ ਇਤਿਹਾਸਿਕ ਸਾਡੀਆਂ ਚੀਜ਼ਾਂ ਨੇ, ਵਿਰਾਸਤ ਹੈ, ਉਸਨੂੰ ਛੱਡ ਕੇ ਨਵੇਂ ਸਿਰੋਂ ਵੱਡੇ ਵੱਡੇ ਇਮਾਰਤਾਂ ਬਣਾਈਆਂ ਜਾ ਰਹੀਆਂ, ਜਿਵੇਂ ਆਹ ਗੁਰਦੁਆਰਾ ਸਾਹਿਬ ਬਣਾਇਆ ਜਾ ਰਿਹਾ। ਲੋੜ ਆ ਸਾਨੂੰ ਅਸੀਂ ਆਪਣੀਆਂ ਪੁਰਾਣੀਆਂ ਵਿਰਾਸਤ ਜੋ ਸਾਨੂੰ ਮਿਲੀ ਆ ਉਹਨੂੰ ਸੰਭਾਲੀਏ। ਤੇ ਆਓ ਹੁਣ ਦਰਸ਼ਨ ਕਰਦੇ ਹਾਂ ਉਸ ਕਮਰੇ ਦੇ ਜਿੱਥੇ ਬੀਬੀ ਮੁਮਤਾਜ਼ ਨੇ ਭਾਈ ਬਚਿੱਤਰ ਸਿੰਘ ਜੀ ਦੀ ਜ਼ਖਮੀ ਹਾਲਤ ਵਿੱਚ ਜੋ ਸੀ ਉਹਨਾਂ ਦੀ ਸੇਵਾ ਕੀਤੀ ਸੀ। ਇਹ janm sthan Bibi mumtaj ਜੀ ਦਾ, ਜਿਨ੍ਹਾਂ ਨੇ ਸਾਰੀ ਉਮਰ ਵਿਆਹ ਨਹੀਂ ਕਰਵਾਇਆ ਸੀ। ਭਾਵ ਜਦੋਂ ਕੋਟਲਾ ਨਿਹੰਗ ਖਾਂ ਨੇ ਕਹਿ ਦਿੱਤਾ ਸੀ ਕਿ ਇਹ ਮੇਰਾ ਦਮਾਦ ਆ, ਅੰਦਰ ਮੇਰੀ ਬੇਟੀ ਤੇ ਮੇਰੇ ਦਮਾਦ ਪਏ ਨੇ, ਤਾਂ ਉਹਨਾਂ ਨੇ ਉਹਨਾਂ ਨੂੰ ਆਪਣਾ ਪਤੀ ਮੰਨ ਲਿਆ ਸੀ ਬੀਬੀ ਮੁਮਤਾਜ਼ ਜੀ ਨੇ ਤੇ ਵਿਆਹ ਨਾ ਕਰਵਾਇਆ ਸਾਰੀ ਉਮਰ। ਇਹ ਹਾਲਤ ਤੁਸੀਂ ਦੇਖ ਲਓ। ਚਲੋ ਜੀ, ਅੱਗੇ ਚੱਲਦੇ ਹਾਂ ਤੇ ਦੇਖਦੇ ਹਾਂ ਜਾਂ ਦਰਸ਼ਨ ਕਰਦੇ ਹਾਂ ਬੀਬੀ ਮੁਮਤਾਜ਼ ਜੀ ਦੇ ਗੁਰਦੁਆਰਾ ਦੇ ਕਮਰੇ। ਵਾਹਿਗੁਰੂ। ਬੀਬੀ ਮੁਮਤਾਜ਼ ਜੀ ਦਾ ਉਹ ਕਮਰਾ ਤੇ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕੀਤੀ ਗਈ ਸੀ। ਇਹ ਉਹ ਕਮਰਾ ਏ ਬੀਬੀ ਮੁਮਤਾਜ਼ ਜੀ ਦਾ, ਜਿੱਥੇ ਇੱਥੇ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਪਏ ਸਨ ਤੇ ਬੀਬੀ ਮੁਮਤਾਜ਼ ਜੀ ਨੇ ਉਹਨਾਂ ਦੀ ਮੱਲ੍ਹਮ ਪੱਟੀ ਕੀਤੀ ਸੀ। ਜਦੋਂ ਕਿਸੇ ਨੇ ਗੁਰੂ ਘਰ ਦਾ ਜੋ ਦੋਖੀ ਸੀ ਕਹਿ ਲਈਏ ਕਿ ਉਹਨੇ ਰੋਪੜ ਦਾ ਕਚਹਿਰੀ ਵਿੱਚ ਕਹਿ ਦਿੱਤਾ ਸੀ ਕਿ ਇੱਥੇ ਭਾਈ ਬਚਿੱਤਰ ਸਿੰਘ ਜੀ ਦਾ ਗੁਰੂ ਸਾਹਿਬ ਠਹਿਰੇ ਹੋਏ ਨੇ, ਸ਼ਿਕਾਇਤ ਕੀਤੀ ਸੀ। ਤਾਂ ਜਦੋਂ ਤਲਾਸ਼ੀ ਲੈਣ ਆਏ ਕਿਲ੍ਹੇ ਦੀ, ਭਾਈ ਬਚਿੱਤਰ ਸਿੰਘ ਜੀ ਨੇ ਕਿਹਾ ਸੀ ਕਿ ਅੰਦਰ ਮੇਰੀ ਬੇਟੀ ਤੇ ਮੇਰੇ ਦਮਾਦ ਨੇ, ਤੇ ਫਿਰ ਉਹ ਸ਼ਰਮਿੰਦਾ ਹੋ ਕੇ ਕੋਤਵਾਲ ਵਾਪਸ ਚਲਾ ਗਿਆ ਸੀ। ਇਹ ਉਹੀ ਕਮਰਾ ਏ। ਹੁਣ ਇਸ ਦੀ ਸਾਂਭ ਸੰਭਾਲ ਦੀ ਸਾਰੀ ਜ਼ਿੰਮੇਵਾਰੀ ਬੁੱਢਾ ਦਲ ਦੇ ਜਿਹੜੇ ਮੈਂਬਰ ਨੇ ਉਹ ਕਰਦੇ ਨੇ। ਇਸ ਦੇ ਬਿਲਕੁਲ ਸਾਹਮਣੇ ਹੀ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ।
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।